ਸਾਬੀ ਪੁੱਤ, ਠੀਕ ਵਾ?
ਕੀ ਹੋਇਆ ਮੰਮੀ, ਮੈਨੂੰ ਕਾਹਤੋਂ ਡਰਾਤਾ ਵਾ ਤੁਸੀਂ?
ਡਰਾਇਆ ਕਿੱਥੋਂ ਆ ਮੈਂ? ਮੈਂ ਤੇ ਓਦਾਂ ਪੁੱਛਣ ਡਈ ਵੀ ਠੀਕ ਵਾ ਤੂੰ ਪੁੱਤ?
ਆਹੋ, ਮੈਂ ਠੀਕ ਆ, ਕੀ ਹੋਇਆ ਵਾ?
ਕੁਛ ਇਹੋ ਜਿਹਾ ਸੋਚੀਂ ਨਾ, ਕੋਈ ਗੱਲ ਨਹੀਂ, ਉਹਨੇ ਇੱਥੇ ਹੀ ਆਉਣਾ ਵਾ।
ਉਹ ਮੈਨੂੰ ਵੀ ਪਤਾ ਵਾ ਇੱਥੇ ਆਉਣਾ, ਸੋਚਾਂਗੇ ਤੇ ਫੇਰ ਹੀ ਆਊਗੀ। ਕੋਈ ਨਾ ਕੋਈ ਜੁਗਾੜ ਨਵਾਂ ਲਾਵਾਂਗੇ, ਫੇਰ ਹੀ ਆਊਗੀ।
ਪੁੱਤ, ਉਹਨੇ ਆਪੇ ਹੀ ਆਉਣਾ, ਵੇਖੀਂ। ਉਹਨੇ ਮਾਂ ਨੇ ਕਿੰਨਾ ਕੁ ਚਿਰ ਉਹਨੂੰ ਖਵਾਲਣੀਆਂ ਵਾ।
ਪਤਾ ਮੈਨੂੰ, ਪਰ ਹੁਣ ਨਾ ਸਿਰ ਤੇ ਚੜ੍ਹੇ ਆਏ ਲਾਹੁਣੇ ਪੈਣੇ ਆ ਮੰਮੀ। ਜੇ ਇਦਾਂ ਆਪਾਂ ਹੱਥ ਤੇ ਹੱਥ ਧਰ ਕੇ ਬੈਠੇ ਰਹੇ ਨਾ, ਇਹਨਾਂ ਕਹਿਣਾ ਲੈ ਇਹਨਾਂ ਦੇ ਪੱਲੇ ਹੀ ਕੱਖ ਨਹੀਂ ਆ।
ਪੁੱਤ, ਇੰਨੇ ਤੱਤੇ ਨਹੀਂ ਹੋਈਦਾ, ਹੌਸਲੇ ਨਾਲ ਕੰਮ ਲਈਦਾ ਹੁੰਦਾ ਵਾ। ਐਵੇਂ ਦਿਮਾਗ 24 ਘੰਟੇ ਤੱਤਾ ਨਹੀਂ ਰੱਖੀਦਾ ਹੁੰਦਾ।
ਜਦੋਂ ਮੈਂ ਉਦੋਂ ਦਾ ਕਹਿਣ ਡਿਆ ਸੀ, ਮੰਮੀ ਮੈਨੂੰ ਇਹਦਾ ਕੋਈ ਨਾ ਕੋਈ ਹੱਲ ਕਰ ਲੈਣ ਦੇ, ਹੱਲ ਕਰ ਲੈਣ ਦੇ। ਹਾਂ ਪੁੱਤ, ਤੱਤੇ ਨਹੀਂ ਹੋਈਦਾ, ਪਿਆਰ ਨਾਲ ਪੁੱਤ ਕਰ ਕੇ ਵੇਖ ਲਓ ਪਿਆਰ।
ਮੈਂ ਤੇ ਪਿਆਰ ਦੀ ਭਾਸ਼ਾ ਨਾਲ ਹੀ ਸਮਝਾਉਂਦੀ ਰਹੀ, ਪਰ ਉਹਨੂੰ ਨਹੀਂ ਸਮਝਣੀ ਆਈ।
ਬਸ।
ਮੈਂ ਕੀ ਕਰਾਂ
ਉਹ ਗੱਲ, लातों के भूत बातों से नहीं मानते।
ਮੈਂ ਤੇ ਆਖਿਆ ਸੀ ਕਿ ਇਹਨੂੰ ਕੁਛ ਕਹਿਣਾ ਵਾ, ਪਰ ਮੈਨੂੰ ਨਹੀਂ ਪਤਾ ਇੱਥੋਂ ਤੱਕ ਕੰਮ ਵੱਧ ਜਾਣਾ ਵਾ।
ਬਸ ਵੱਧ ਗਿਆ ਨਾ, ਹੁਣ ਵੇਖਿਓ ਹੁੰਦਾ ਕੀ। ਇੱਥੇ ਮੈਂ ਲਿਆ ਕੇ ਇੱਥੇ ਪੱਕੀ ਪਾ ਦੇਣੀ ਬੈੱਡ ਤੇ।
ਸਾਬੀ, ਉਹ ਨਹੀਂ ਇੰਨੇ ਜੋਗੀ, ਉਹ ਜਿਹੜਾ ਚਾਚੇ ਦਾ ਮੁੰਡਾ ਨਾ, ਉਹੋ ਹੀ ਮੀਣਾ ਜਿਹਾ ਨਿਕਲਿਆ ਜ਼ਿਆਦਾ।
ਬਸ ਫਿਰ ਇਹ ਚਾਚੇ ਦਾ ਮੁੰਡਾ ਵੀ ਘਰ ਪਾੜਨ ਨੂੰ ਤੁਰਿਆ ਫਿਰਦਾ ਨਾਲ, ਪਹਿਲਾਂ ਨਹੀਂ ਆਇਆ।
ਸਭ ਤੋਂ ਸ਼ੈਤਾਨ ਪਤਾ ਕੌਣ ਨਿਕਲੀ? ਉਹਦੀ ਮਾਂ ਨਿਕਲੀ, ਜਿਹਨੇ ਘੱਲਿਆ, ਉਹਨੂੰ ਅਕਲ ਨਾ ਆਈ।
ਕੋਈ ਨਹੀਂ ਮੰਮੀ, ਅਕਲ ਆਊਗੀ ਚੰਗੀ ਤਰ੍ਹਾਂ। ਹੁਣ ਤੇ ਪਿਆਰ ਮੁਹੱਬਤ ਨਾਲ ਲਿਆਉਂਦੇ ਆ ਤੇ ਬਾਅਦ ਚ ਮੈਂ ਦੱਸੂ ਇਹਨੂੰ, ਵੇਖੀਂ ਕੰਨ 'ਚ ਪਾਈ ਨਾ ਸਰਕੂ ਇਹਦੇ।
ਅਜੇ ਨਾ ਕੋਈ ਗੱਲ ਕਰੀਏ, ਤੇਰੀ ਚਾਚੀ ਨੂੰ ਨਾਲ ਖੜਨਾ ਵਾ ਤੇ ਲੈ ਜਾਈਏ, ਜੇ ਨਹੀਂ ਖੜਨਾ ਤੇ ਆਪਾਂ ਮਾਂ ਪੁੱਤ ਹੀ ਚੱਲ ਜਾਈਏ।
ਨਹੀਂ ਮੰਮੀ, ਕੱਲੀ ਨਾ ਜਾਓ, ਮੈਂ ਕਹਿੰਦਾ ਚਾਚੀ ਨੂੰ ਨਾਲ ਲੈ ਕੇ ਜਾਓ। ਇੱਕੋ ਵਾਰੀ ਜਾਣਾ ਤੁਸੀਂ, ਨਹੀਂ ਆਉਂਦੀ ਨਾ ਫਿਰ ਮੈਂ ਦੱਸੂ ਇਹਨੂੰ ਕਿੱਦਾਂ ਨਹੀਂ ਆਉਂਦੀ। ਜੇ ਇਹ ਚਾਰ ਮੁੰਡੇ ਲਿਆ ਕੇ ਇੱਥੋਂ ਖੜ ਸਕਦਾ ਖਿੱਚ ਧੂਹ ਕੇ, ਮੈਂ ਨਹੀਂ ਲਿਆ ਸਕਦਾ?
ਉਹ ਖਿੱਚ ਧੂਹ ਕੇ ਤੇ ਪੁੱਤ ਲਿਆਉਣ ਨੂੰ ਲਿਆ ਸਕਦੇ ਆ, ਅਸੀਂ ਤੇ ਇਹ ਆਹਨੇ ਆ ਸਾਡੇ ਘਰ ਦੀ ਨੂੰਹ ਆ, ਇੱਜ਼ਤ ਬਣੀ ਰਵੇ ਉਹਦੀ, ਪਰ ਉਹਨੂੰ ਇੱਜ਼ਤ ਬਣਾਉਣੀ ਕਿਉਂ ਨਹੀਂ ਆਉਣ ਡਈ?
ਇੱਜ਼ਤ ਬੰਦੇ ਦੇ ਆਪਣੇ ਹੱਥ ਹੀ ਹੁੰਦੀ ਆ ਮੰਮੀ, ਸਾਰਾ ਕੁਝ ਤੇ ਇਹਨੇ ਉਲਟਾ ਕਰ ਛੱਡਿਆ। ਹੁਣ ਚਾਚੀ ਨੇ ਵੇਖਿਆ ਨਾ, ਤੇ ਚਾਚੀ ਤੇ ਤੁਹਾਨੂੰ ਪਤਾ ਹਰ ਪਾਸੇ ਚਾਚੀ ਦਾ ਬੋਲ ਬਾਣੀ ਆ। ਚਾਚੀ ਨੇ ਹਰ ਘਰ ਦੱਸਣਾ ਜਾ ਕੇ।
ਉਹ ਫੇਰ ਵੀ ਇੰਨਾ ਚੰਗਾ ਵਾ ਚਾਚੀ, ਜਿਹੜੀ ਔਖੀ ਵੇਲੇ ਸਾਡੇ ਲਾਗੇ ਤੇ ਲੱਗ ਜਾਂਦੀ, ਹੋਰ ਹੈਗਾ ਵੀ ਕੌਣ ਆ ਜਿਹੜਾ ਲੱਗਦਾ ਵਾ?
ਇਹ ਤੇ ਗੱਲ ਹੈਗੀ ਆ ਵੈਸੇ ਵੀ ਨਾਲ ਖਲੋ ਜਾਂਦੀ ਏ।
ਉਸੇ ਵੇਲੇ ਕਿਤੇ ਗੋਰੇ ਨੇ ਆਣ ਕੇ ਦੱਸਿਆ ਤੇ ਕਿਤੇ ਭੱਜੀ ਆਈ, ਸਾਹ ਨਾਲ ਸਾਹ ਨਹੀਂ ਰਲਿਆ ਵਿਚਾਰੀ ਦਾ।
ਨਾਲੇ ਇਕੱਲੇ ਗੋਰੇ ਨੇ ਥੋੜੀ ਵੇਖਿਆ ਹੋਊਗਾ, ਕਿੰਨਿਆਂ ਜਾਣਿਆਂ ਵੇਖਿਆ ਹੋਊਗਾ ਵੀ ਇਹ ਮੁੰਡੇ ਕਿਉਂ ਲੈ ਕੇ ਚੱਲੇ ਆ।
ਗੋਰੇ ਨੂੰ ਤੇ ਪਤਾ ਸੀ ਇਹਦਾ ਭਰਾ ਵਾ, ਤੇ ਦੂਜਿਆਂ ਨੂੰ ਕੀ ਪਤਾ ਕੌਣ ਵਾ ਤੇ ਕੌਣ ਨਹੀਂ। ਆਪਣੀ ਬੇਇੱਜ਼ਤੀ ਇਹਨੇ ਆਪ ਕਰਾਈ ਆ।
ਪਖੰਡ ਬਣਾਇਆ ਨਾਲ ਸਾਡੀ ਸਾਰੇ ਪਿੰਡ ਥੂ ਥੂ ਕਰਾਉਣੀ। ਅੱਗੇ ਥੋੜੀ ਹੋਈ, ਅੱਗੇ ਵੀ ਕਈ ਨਾਂ ਲੱਗੇ ਆ। ਚੱਲ ਆਹ ਨਵਾਂ ਲਵਾਤਾ ਈ ਹੁਣ।
ਕੋਈ ਗੱਲ ਨਹੀਂ ਮੇਰਾ ਪੁੱਤ, ਬਹੁਤਾ ਨਾ ਸੋਚ।
ਉਹ ਮੈਂ ਬਾਹਰ ਕਿੱਥੇ, ਕਿਹਦੇ ਲਾਗੇ ਖਲੋਊਂਗਾ? ਮੈਨੂੰ ਦੱਸੋ, ਜਿਹਦੇ ਲਾਗੇ ਖਲੋਊਂ ਉਹਨੇ ਹੀ ਗੱਲਾਂ ਕਰਨੀਆਂ।
ਤੇ ਬਾਹਰ ਜ਼ਰੂਰ ਜਾਣਾ, ਨਾ ਜਾ ਫਿਰ। ਹੁਣ ਪਈ ਆ ਤੇ ਕੱਟਣੀ ਪੈਣੀ ਆ ਪੁੱਤ, ਫਿਰ ਕੀ ਕਰਾਂ ਫਿਰ ਮੈਂ, ਕੀ ਕਵਾਂ ਤੈਨੂੰ?
ਬਸ ਕੇ ਇਹੋ ਗੱਲਾਂ ਨੇ ਤੇ ਅੱਗੇ ਇੱਥੇ ਤੱਕ ਲਿਆਂਦਾ ਵਾ। ਪਈ ਆ, ਕੱਟਣੀ ਪੈਣੀ ਆ, ਪੁੱਤ ਪਿਆਰ ਨਾਲ ਰੱਖ, ਪੁੱਤ ਉਹ ਕਰ ਲਾ, ਨਾ ਇਹਨੂੰ ਇਦਾਂ ਕਰ।
ਸਾਬੀ, ਪਿਆਰ ਦੀ ਭਾਸ਼ਾ ਵਿੱਚ ਸਾਰਾ ਕੁਝ ਕਰ ਕਰ ਵੇਖ ਲਿਆ ਨਾ, ਦੂਜੀ ਨੇ ਸਾਰਾ ਕੁਝ ਕੀਤਾ ਸੀ ਨਾ, ਕਿੱਥੋਂ ਤੱਕ ਗੱਲ ਪਹੁੰਚੀ। ਮੈਂ ਇਹ ਗੱਲੋਂ ਡਰਦੀ ਸੀ।
ਸਮਝ ਤੂੰ ਵੀ ਕੁਛ।
ਡਰੀ ਜਾਓ ਫਿਰ, ਜਾਓ ਕਰੋ ਕੰਮ ਕੁਮ ਜਾ ਕੇ, ਮੈਨੂੰ ਲਾ ਲੈਣ ਦਿਓ ਕਿਤੇ ਦਿਮਾਗ, ਸੋਚ ਸੂਚ ਲੈਣ ਦਿਓ ਕੁਛ।
ਦਿਮਾਗ ਲਾਵਾਂ ਤੇ ਕਿਤੇ ਚੱਜ ਦੇ ਥਾਂ ਲਾਵੀਂ, ਐਵੇਂ ਨਾ ਫਾਲਤੂ ਬੋਲੀ ਜਾਵੀਂ।
ਫਾਲਤੂ ਕੀ ਬੋਲਣਾ ਵਾ? ਹਾਂ, ਦਿਮਾਗ ਲਾਉਣਾ, ਦਿਮਾਗ ਵੀ ਦਵਾਈਆਂ ਨਾਲ ਚੱਲਦਾ। ਆਤਾ ਦਵਾਈਆਂ ਤੇ ਮੈਨੂੰ ਪੱਕਾ ਹੀ ਕਿ ਇਹੋ ਜਿਹੀਆਂ ਟੈਨਸ਼ਨਾਂ ਨਹੀਂ।
ਕਿੰਨੀ ਟੈਨਸ਼ਨ ਪਈ ਆ, 24 ਘੰਟੇ ਟੈਨਸ਼ਨ ਹੀ ਖਾ ਚੱਲੀ। ਕੀ ਕਰਾਂ ਮੈਂ? ਕਿ ਸਾਬੀ ਆ ਵਿਚਾਰਾ 24 ਘੰਟੇ ਸੋਚਦਾ ਹੀ ਰਹਿੰਦਾ, ਕਦੀ ਕੁਛ ਕਦੀ ਕੁਛ, ਤੇ ਉਹੀ ਹਾਲ ਮੇਰਾ ਹੋ ਗਿਆ ਵਾ। ਮੈਨੂੰ ਲੱਗਦਾ ਨਾਲ ਨਾਲ ਸਾਬੀ ਦੇ ਵੀ ਦਵਾਈ ਮੈਨੂੰ ਵੀ ਖਾਣੀ ਪੈਣੀ ਆ। ਕੀ ਸੋਚਿਆ ਸੁੱਖ ਤੂੰ ਸਾਡੇ ਘਰ ਦਾ? ਕਿੰਨਾ ਖਲਾਰਾ ਪਿਆ ਵਾ, ਝਾੜੂ ਮਾਰਾਂ ਮਾੜਾ ਜਿਹਾ, ਪੱਤੇ ਜਿਹੇ ਇਕੱਠੇ ਕਰ ਹੀ ਲਵਾਂ।
ਸਮਝ ਹੀ ਨਹੀਂ ਲੱਗਣ ਡਈ ਤੇ ਜ਼ਿੰਦਗੀ ਕਿੱਥੋਂ ਦੀ ਕਿੱਥੇ ਲੈ ਆਈ ਮੈਨੂੰ। ਕੀ ਹੋਣ ਡਿਆ ਮੇਰੇ ਨਾਲ? ਕੁਛ ਨਹੀਂ ਪਤਾ ਲੱਗਣ ਡਿਆ। ਜ਼ਿੰਦਗੀ ਕਾਹਦੀ ਮੇਰੀ ਤੇ ਜ਼ਿੰਦਗੀ ਤਮਾਸ਼ਾ ਬਣ ਗਈ ਤੇ।
ਜੋ ਕੁਝ ਸੋਚਿਆ ਸੀ ਦਿਲ ਵਿੱਚ ਰਹਿ ਗਿਆ, ਜੋ ਕੁਝ ਸੋਚਿਆ ਸੀ ਦਿਲ ਵਿੱਚ ਰਹਿ ਗਿਆ, ਉਹਦੀ ਹੋਵੇ ਖੈਰ ਜਿਹੜਾ ਖੁਸ਼ੀਆਂ ਵੀ ਲੈ ਗਿਆ। ਉਹਦੀ ਹੋਵੇ ਖੈਰ ਜਿਹੜਾ ਖੁਸ਼ੀਆਂ ਵੀ ਲੈ ਗਿਆ। ਵੈਰੀ ਜ਼ਮਾਨਾ ਹੋਇਆ, ਆਪਣਾ ਬੇਗਾਨਾ ਹੋਇਆ, ਕਿਤੇ ਵੀ ਨਾ ਪਿਆਰ ਮਿਲਿਆ ਹਾਏ। ਜ਼ਿੰਦਗੀ ਤਮਾਸ਼ਾ ਬਣੀ।
ਵੱਡੀ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੁਣ ਕਾਹਦੀ ਸਤਿ ਸ੍ਰੀ ਅਕਾਲ ਵਾ ਨੀ? ਹੈਂ?
ਲੈ ਕਿਉਂ, ਕਿਹੜੀ ਗੱਲੋਂ?
ਮੁੰਡਾ ਤੂੰ ਦੋਹਰੇ ਵਿਆਹ ਲਿਆ। ਹੈਂ?
ਨਹੀਂ ਨਹੀਂ ਭੈਣ ਜੀ, ਭੈਣ ਜੀ ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ।
ਤੇ ਮੈਨੂੰ ਹੁਣ ਕਾਹਦੀ ਸਤਿ ਸ੍ਰੀ ਅਕਾਲ? ਤੁਸੀਂ ਤਾਂ ਮੇਰਾ ਚੇਤਾ ਭੁਲਾਤਾ।
ਉਹ ਨਹੀਂ, ਚੇਤਾ ਵੀ ਧੀਆਂ ਦਾ ਵੀ ਚੇਤਾ ਭੁੱਲਦਾ ਹੁੰਦਾ ਵਾ।
ਲੈ ਭੁਲਾਤਾ ਕਿ ਚੇਤਾ ਭੁਲਾਤਾ, ਮੈਂ ਤੇ ਆ ਹੀ ਗਈ ਫੇਰ, ਮੈਂ ਤੇ ਫੇਰ ਆ ਹੀ ਗਈ ਆ।
ਨਹੀਂ ਨਹੀਂ ਭੈਣ ਜੀ, ਏਦਾਂ ਨਹੀਂ ਕਰੀਦਾ ਹੁੰਦਾ, ਏਦਾਂ ਨਹੀਂ ਕਰੀਦਾ ਹੁੰਦਾ। ਮੇਰੀ ਭੈਣ ਵਾ ਤੂੰ ਵੱਡੀ, ਏਦਾਂ ਥੋੜਾ ਕਰੀਦਾ, ਚੇਤਾ ਥੋੜਾ ਭੁੱਲੀਦਾ ਵਾ।
ਨਹੀਂ ਨਹੀਂ, ਮੈਂ ਤੇ ਫੇਰ ਆ ਹੀ ਗਈ। ਮੇਰਾ ਚੇਤਾ ਭੁਲਾ ਕੇ ਬਹਿ ਗਏ ਤੁਸੀਂ।
ਇੱਥੇ ਆ ਜਾਓ ਤੁਸੀਂ, ਬਈਏ। ਚੇਤਾ ਥੋੜਾ ਭੁੱਲ।
ਘਰ ਆਇਆਂ ਨੂੰ ਤੇ ਭਾਲਦੇ ਹੀ ਆ, ਉਤਰਾ ਨਹੀਂ ਕੋਈ ਵੜਦਾ। ਮੇਰੀਆਂ ਤਾਂ ਨੋਹਾਂ ਵੀ ਗੱਲਾਂ ਕਰਦੀਆਂ ਹੁਣ।
ਨਹੀਂ ਕਰਦੀਆਂ ਨਵਾਂ ਗੱਲੀਆਂ, ਬਹਿ ਮੇਰੀ ਭੈਣ।
ਗੱਲਾਂ ਆਂਦੀਆਂ, ਦੋਹਰੇ ਦੋਹਰੇ ਮੁੰਡਾ ਵਿਆਹ ਲਿਆ, ਤੈਨੂੰ ਸੱਦਿਆ।
ਨਹੀਂ ਭੈਣਾ, ਉਹ ਚਾਨ ਚੱਕ ਰਿਸ਼ਤਾ ਮਿਲ ਗਿਆ ਤੇ ਕਰ ਲਿਆ। ਤੈਨੂੰ ਪਤਾ ਵਾ ਘਰ ਉੱਜੜਿਆ ਤੇ ਮੈਂ ਕਿਹਾ ਵਸਿਆ ਰਹੂਗਾ।
ਤੇ ਮੇਰਾ ਵੀ ਚੇਤਾ ਕਰ ਲੈਂਦੇ ਹੋ ਵੀ ਸਾਡੀ ਵੀ ਧੀ ਹੈਗੀ ਆ ਕੋਈ।
ਭੈਣ ਚੇਤਾ ਨਹੀਂ ਭੁੱਲਾ, ਏਦਾਂ ਨਾ ਗੁੱਸੇ ਹੋਇਆ ਕਰ।
ਗੁੱਸਾ ਆਉਂਦਾ ਨੀ?
ਚਲੋ ਗੁੱਸਾ ਵੀ ਆਪਣੇ ਭੈਣ ਭਰਾਵਾਂ ਤੇ ਆਉਂਦਾ ਵਾ, ਕੋਈ ਨਹੀਂ ਕੱਢ ਲਓ ਜਿਹੜਾ ਗੁੱਸਾ ਕੱਢਣਾ ਤੁਸੀਂ ਮੇਰੇ ਤੇ, ਕੋਈ ਗੱਲ ਨਹੀਂ ਆ।
ਮੈਨੂੰ ਬੜਾ ਗੁੱਸਾ ਆਈ। ਮੇਰੀਆਂ ਨੋਹਾਂ ਆਂਦੀਆਂ, ਲੈ ਮੰਮੀ ਤੈਨੂੰ ਤਾਂ ਸੱਦਿਆ ਹੀ ਨਹੀਂ।
ਉਹ ਨਹੀਂ ਨਹੀਂ, ਇਹ ਗੱਲ ਥੋੜਾ, ਤੂੰ ਤੇ ਮੇਰੀ ਵੱਡੀ ਭੈਣ ਵਾ, ਏਦਾਂ ਨਹੀਂ ਕਰੀਦਾ ਹੁੰਦਾ।
ਨਹੀਂ ਹੈ ਤੇ ਵੱਡੀ ਭੈਣ ਆ, ਪਰ ਵੱਡੀ ਭੈਣ ਦਾ ਚੇਤਾ ਭੁਲਾਤਾ ਨਾ ਤੁਸੀਂ।
ਵੱਡੀਆਂ ਭੈਣਾਂ ਥੋੜਾ ਗੁੱਸਾ ਕਰਦੀਆਂ ਹੁੰਦੀਆਂ ਵਾ।
ਨਹੀਂ ਕਰੀਦਾ ਵਾ ਗੁੱਸਾ, ਆਪਣਿਆਂ ਤੇ ਆਉਂਦਾ।
ਆ ਫਿਰ ਕੀ ਆ, ਚੱਲ ਕੋਈ ਨਹੀਂ ਕੱਢਦਾ ਤੂੰ ਗੁੱਸਾ, ਫਿਰ ਮਾਵਾਂ ਬਰਾਬਰ ਆ, ਕੋਈ ਨਹੀਂ ਕਰ ਲਾ।
ਤੂੰ ਤਾਂ ਨਹੀਂ ਮੈਨੂੰ ਦੱਸਿਆ ਕੁਛ ਵੀ, ਪਰ ਮੈਨੂੰ ਆਂਢ ਗੁਆਂਢ ਸਾਰੇ ਫੋਨ ਕਰਕੇ ਦੱਸਦੇ ਸੀ ਵੀ ਤੇਰੀ ਭਰਜਾਈ ਕੀ ਕਰਦੀ ਆ ਤੇ ਤੂੰ ਦੋ ਵਾਰਾਂ ਮੁੰਡਾ ਵਿਆਹ ਲਿਆ। ਹੈਂ?
ਭੈਣ ਜੀ ਮੈਂ ਕੀ ਕਰਨਾ ਸੀ?
ਤੇ ਮੈਨੂੰ ਤੂੰ ਇੱਕ ਵਾਰਾਂ ਵੀ ਨਾ ਸੱਦਿਆ। ਮੇਰੇ ਨਿਆਣੇ ਵੀ ਐਡੇ ਐਡੇ ਜਿਹੜੇ ਉਹ ਮੈਨੂੰ ਗੱਲਾਂ ਕਰਦੇ ਆ।
ਕੋਈ ਨਹੀਂ ਭੈਣ ਜੀ, ਚੱਲ ਕਰ ਲਿਆ, ਪੇਕਿਆਂ ਕਰਕੇ ਸੁਣ ਲਈਆਂ ਤੇ ਮੈਂ ਮਾਫੀ ਮੰਗਦੀ ਆ, ਮੇਰੀ ਗਲਤੀ ਆ ਇੱਥੇ ਵੀ।
ਗਲਤੀ ਤੇਰੀ ਕਾਹਦੀ ਆ? ਹੁਣ ਕਿੱਥੇ ਆ ਤੇਰੀ ਨੂੰਹ ਰਾਣੀ? ਕਿੱਥੇ ਆ ਮੁੰਡਾ? ਮੈਨੂੰ ਮਿਲਾ।
ਮਿਲਾਉਣੀ ਆ ਭੈਣ ਜੀ, ਅੰਦਰ ਹੀ ਵਾ, ਕੋਈ ਨਹੀਂ ਆ ਜਾਂਦੇ। ਆ ਜਾਓ ਅੰਦਰ ਚੱਲੀਏ, ਚਾਹ ਬਣਾਵਾਂ ਮੈਂ ਉੱਥੇ।
ਚਾਹ ਨੀ ਮੈਂ ਹੁਣ ਪੀਣੀ ਤੇਰੀ।
ਕਿਉਂ ਨਹੀਂ ਪੀਣੀ ਮੇਰੀ ਭੈਣ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ, ਉੱਠ ਅੰਦਰ ਚੱਲੀਏ।
ਨਹੀਂ, ਮੈਨੂੰ ਗੁੱਸਾ ਵੇ, ਮੈਨੂੰ ਗੁੱਸਾ, ਮੈਨੂੰ ਗੁੱਸਾ ਵਾ।
ਕੋਈ ਨਹੀਂ ਗੁੱਸਾ ਅਸੀਂ ਠੰਡੇ ਕਰ ਲੈਨੇ ਗੁੱਸਾ ਵਾ ਤੇ।
ਸੁੱਖ ਪੁੱਤ, ਕਿਹੜੀਆਂ ਸੋਚਾਂ 'ਚ ਪਈ ਆਂ? ਹੁਣ ਸੋਚਾਂ ਛੱਡ ਦੇ, ਤੂੰ ਆਪਣੀ ਮਾਂ ਕੋ ਆਈ ਆ। ਚੱਲ ਆ ਮੇਰੀ ਧੀ, ਤੇਲ ਝੱਸਾਂ ਤੇਰੇ ਸਿਰ 'ਚ, ਕਿਹੜਾ ਤੇਰੇ ਦਿਮਾਗ ਤੇ ਇੰਨੀ ਟੈਨਸ਼ਨ ਲਈ ਜਾਨੀ ਆ?
ਮੰਮੀ ਟੈਨਸ਼ਨ ਕੀ ਲੈਣੀ, ਇਹੀ ਸੋਚਣ ਡਈ ਕਿ ਵੇਖ ਲੋ ਪਹਿਲੋਂ ਬੰਦਾ ਸੋਚਦਾ ਹਨਾ ਵਿਆਹ ਹੋ ਜਾਣਾ, ਵਿਆਹ ਹੋ ਕੇ ਵੀ ਮੰਮੀ ਵੇਖ ਕਈਆਂ ਦੀ ਜ਼ਿੰਦਗੀ ਸੌਖੀ ਲੰਘਦੀ, ਨਹੀਂ ਤੇ ਕਈ ਮੇਰੇ ਵਰਗਾਂ ਦੀ ਤੇ ਤਮਾਸ਼ਾ ਹੀ ਬਣ ਜਾਂਦੀ ਆ।
ਹਾਂ, ਪੁੱਤ ਤਮਾਸ਼ਾ ਕਾਹਦਾ ਵਾ? ਕੋਈ ਗੱਲ ਨਹੀਂ, ਇਹ ਕਰਮਾਂ ਦੇ ਲੇਖ ਹੁੰਦੇ ਆ, ਜਿੱਦਾਂ ਪ੍ਰਮਾਤਮਾ ਨੇ ਲਿਖੇ ਭੁਗਤਣੇ ਪੈਣੇ ਆ। ਚੱਲ ਆ ਮੇਰਾ ਪੁੱਤ, ਤੂੰ ਟੈਨਸ਼ਨ ਨਾ ਜਾ।
ਮੰਮੀ ਮੇਰੇ ਹੀ ਮਾੜੇ ਲਿਖੇ ਸੀ ਦੱਸ।
ਇਹ ਤੇਰੇ ਨਾਲ ਮੇਰੇ ਸਾਰਿਆਂ ਨੂੰ ਵੱਧ ਮਾੜੇ ਆ ਮੇਰੀ ਧੀਏ, ਤੈਨੂੰ ਇਹ ਗੱਲ ਦਾ ਕੀ ਪਤਾ ਮੇਰੇ ਕਿੰਨੇ।
ਹਾਂ, ਵੀ ਮੇਰੇ ਹੀ ਮਾੜੇ ਲਿਖਤੇ ਰੱਬ ਨੇ ਲੇਖ ਮੰਮੀ।
ਸੁੱਖ ਮੇਰੇ ਵੱਲ ਵੇਖ ਪੁੱਤ, ਜੇ ਰੱਬ ਨੇ ਵੇਖ ਲਾ ਪੁੱਤ ਨਹੀਂ ਦਿੱਤਾ ਤੇ ਇੰਨੀਆਂ ਸਜ਼ਾ ਦੇਣ ਡਿਆ ਵਾ, ਕੀ ਪਤਾ ਤੇਰਾ ਵੀਰ ਹੁੰਦਾ ਤੇ ਅੱਜ ਤੂੰ ਵੀ ਇੰਨਾ ਦੁੱਖ 'ਚ ਨਾ ਹੁੰਨੀ ਓ। ਚੱਲ ਮੇਰੀ ਧੀ ਆ।
ਚੱਲ ਮੰਮੀ ਵੀਰ ਤੇ ਗਏ ਸੀ, ਉਹਨਾਂ ਨੇ ਹੀ ਬਾਂਹ ਫੜੀ, ਉਹ ਤੇ ਹੁਣ ਹੈ ਹੀ ਆ ਮੇਰੇ ਕੋਲ।
ਪਰ ਉਹ ਵੀਰ ਤੇ ਹੈ ਹੀ ਆ, ਪਰ ਪੁੱਤ ਮੈਨੂੰ ਪੁੱਛ ਕੇ ਵੇਖਾਂ ਹਾਂ ਮੇਰੇ ਢਿੱਡ ਤੇ ਕੀ ਬੀਤਦੀ ਆ।
ਜਦੋਂ ਮੈਂ ਆਪਣੇ ਘਰ-ਬਾਰ ਵੱਲ ਵੇਹਨੀ ਆ, ਤੇਰੀ ਵੱਲ ਵੇਹਨੀ ਆ, ਅੱਜ ਉਹੋ ਹੀ ਮੇਰਾ ਪੁੱਤ ਹੁੰਦਾ ਤੇ ਕਿਤੇ ਅਸੀਂ ਵੀ ਕੋਠੀ ਪਾਈ ਹੁੰਦੀ ਤੇ ਕਿਤੇ ਸਾਡੀ ਬਹਿ ਜਾ ਬਹਿ ਜਾ ਹੁੰਦੀ ਤੇ ਤੇਰਾ ਚੰਗੇ ਘਰ ਧੀਏ ਰਿਸ਼ਤਾ ਕੀਤਾ ਸੀ ਕਿ ਚੱਲ ਤੂੰ ਸੌਖੀ ਰਵੇਂਗੀ। ਪਰ ਮੈਨੂੰ ਇਸ ਗੱਲ ਦਾ ਕੀ ਪਤਾ, ਮੈਂ ਆਪਣੇ ਵਰਗਾ ਮਾਤੜ ਹੀ ਲੱਭ ਲੈਂਦੀ।
ਕੀ ਪਤਾ ਮੰਮੀ, ਤੂੰ ਕਿਹੜਾ ਉਹਨਾਂ ਦੇ ਢਿੱਡ 'ਚ ਪੈ ਕੇ ਵੇਖਿਆ ਈ। ਬਾਕੀ ਮੰਮੀ ਮੇਰੀ ਕਿਸਮਤ, ਮੈਨੂੰ ਤੇ ਹੁਣ ਇਹ ਹੋਣ ਡਿਆ ਕੋਈ ਚਾਚੀ ਤਾਈ ਆਈ ਪੁੱਛਣ ਤੇ ਕੀ ਕਵਾਂਗੇ।
ਕੁਛ ਨੀ ਆਂਦੀਆਂ, ਚਾਚੀਆਂ ਤਾਈਆਂ ਨੂੰ ਪਤਾ ਹੀ ਆ, ਚਾਚੀ ਤੇਰੀ ਨੂੰ। ਕੁਛ ਨੀ ਆਂਦਾ ਕੋਈ ਪੁੱਤ।
ਮੰਮੀ, ਕਈਆਂ ਨੇ ਮੇਰੇ 'ਚ ਕਸੂਰ ਕੱਢਣਾ ਵੀ ਇਹਦੀ ਕੁੜੀ ਨੂੰ ਨੀ ਵਸਣਾ ਆਇਆ, ਇਹ ਨੀ ਚੰਗੀ, ਏਦਾਂ ਓਦਾਂ।
ਕੋਈ ਕੁਛ ਨੀ ਆਂਦਾ ਪੁੱਤ, ਧੀਆਂ ਕਿਹੜਾ ਬੰਦਾ ਵਾ ਜਿਹੜਾ ਆਪਣੇ ਘਰ ਨਹੀਂ ਸੌਖਾ ਵਸਣਾ ਚਾਹੁੰਦਾ? ਹੁਣ ਤੇਰੀ ਸੱਸ ਦਾ ਕਸੂਰ ਵਾ ਤੇ ਇਹਦੇ ਵਿੱਚ ਹੁਣ ਪ੍ਰਾਹੁਣੇ ਦਾ ਕਸੂਰ ਤੇ ਧੀਏ ਤੇਰਾ ਕੀ ਕਸੂਰ, ਦੱਸ ਮੈਨੂੰ?
ਮੰਮੀ ਮੈਂ ਸੱਚੀ ਮੰਮੀ, ਮੈਂ ਪਰ ਬੜੀ ਕੋਸ਼ਿਸ਼ ਕੀਤੀ ਕਿ ਉੱਥੇ ਸਾਰਾ ਕੁਝ ਸਹੀ ਹੋ ਜੇ, ਚੱਲ ਜੋ ਵੀ ਆ, ਪਰ ਮੈਂ ਤਾਂ ਪੁੱਛਦੀ ਰਹੀ ਵੀ ਸੱਚ ਦੱਸ ਦੋ ਮੈਨੂੰ।
ਚਾਹੇ ਉਹਦੇ 'ਚ ਮੇਰਾ ਕੀ ਕਸੂਰ? ਧੀਆਂ ਚਾਹੁੰਦੀਆਂ ਹੀ ਆ, ਧੀਆਂ ਕਹਿੰਦੀਆਂ ਕਿ ਅਸੀਂ ਆਪਣੀ, ਹੁਣ ਤੂੰ ਤੇ ਤੂੰ ਇਹੋ ਸੋਚਦੀ ਕਿ ਆਪਣੀ ਮਾਂ ਨੂੰ ਮੈਂ ਨਾ ਦੁੱਖ ਕਰਾਂ, ਇਹੋ ਕਰਕੇ ਨਹੀਂ ਨਾ ਮੈਨੂੰ ਦੱਸਦੀ ਤੇ ਕਿੰਨਾ ਕਸ਼ਟ ਆਪਣੇ ਸਰੀਰ ਤੇ ਤੂੰ 6 ਮਹੀਨੇ ਝੱਲਿਆ। ਜਿਹੜੀ ਸੱਸ ਤੈਨੂੰ ਧੁੱਪੇ ਬਹਿਣ ਨਹੀਂ ਦਿੰਦੀ ਤੇ ਉਦੋਂ ਵੱਡੀ ਸਜ਼ਾ ਹੋਰ ਕੀ ਹੋਣੀ ਇੰਨੀ ਠੰਡ ਦੇ ਵਿੱਚ ਵੀ। ਇਹੋ ਜਿਹੀਆਂ ਸਜ਼ਾ ਜਿਹੜੀਆਂ ਇਹ ਭੁਗਤਣੀਆਂ ਬੜੀਆਂ ਔਖੀਆਂ ਪੁੱਤ। ਇਸ ਕਰਕੇ ਮੈਂ ਕਹਿਣ ਡਈ ਆ ਵੀ ਇਹ ਕਰਮਾਂ ਦਾ ਲਿਖਿਆ, ਕੋਈ ਗੱਲ ਨਹੀਂ। ਹਣੇ ਉਹਨਾਂ ਨੂੰ ਵੀ ਅਕਲ ਬੁੱਧ ਪੈ ਹੀ ਜਾਵੇ ਕਿਤੇ, ਰੱਬ ਉਹਨਾਂ ਨੂੰ ਬੁੱਧ ਪਾ ਹੀ ਦੇਵੇ।
ਚੱਲ ਭੈਣ ਜੀ, ਤੂੰ ਬਹਿ, ਚੱਜ ਨਾਲ ਤਾਂ ਕਰ ਲੈ ਲੱਤਾਂ, ਮੈਂ ਚਾਹ ਬਣਾ ਲਿਆਵਾਂ ਝੱਟ, ਮੈਂ ਚਾਹ ਬਣਾ ਲਿਆਉਣੀ ਆ।
ਹੁਣ ਚਾਹ ਪਿਆ ਲੈਣੀ ਮੈਨੂੰ?
ਆਹੋ, ਤੇ ਚਾਹ ਪਿਆ ਲੂੰਗੀ ਕਿ ਹੋਰ ਮੇਰੀ ਨਨਾਣ ਆਈ ਤੇ ਮੈਂ ਚਾਹ ਨਾ ਪਿਆਉਂਗੀ, ਦੱਸ।
ਤੇ ਚੱਲ ਕੋਈ ਨਹੀਂ, ਪੀ ਲਾਂਗੇ ਚਾਹ, ਜਦੋਂ ਤੇਰਾ ਨੂੰਹ ਪੁੱਤ ਘਰ ਮੈਨੂੰ ਟੱਕਰ ਉਦੋਂ ਪੀ ਲੂੰਗੀ ਮੈਂ ਚਾਹ।
ਕੋਈ ਗੱਲ ਨਹੀਂ, ਨੌ ਪੱਤਰ ਵੀ ਟੱਕਰ ਜਾਂਦਾ ਵਾ, ਚਾਹ ਪੀਓ।
ਹਾਂ, ਐਡੀ ਮਿੱਠੀ ਆ ਨਾ, ਐਡੀ ਕਿਤੇ ਮਿੱਠੀ ਆ, ਆਪਣੀ ਗਲਤੀ ਮੰਨਦੀ ਨਹੀਂ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਤੇ ਫੇਰ ਇੰਨੀ ਅਗਲੇ ਦੇ ਢਿੱਡ 'ਚ ਵੜ ਜਾਂਦੀ, ਦਿਲ 'ਚ ਵੜ ਜਾਂਦੀ ਆ ਨਾ, ਕਿਤੇ ਮੰਨਦੀ ਨਹੀਂ ਕਿਤੇ ਕਿਸੇ ਦੀ ਆਖੇ। ਮੈਨੂੰ ਤੇ ਪਤਾ ਇੱਥੇ ਕੀ ਕੀ ਚੱਲਦਾ, ਮੈਨੂੰ ਸਾਰਾ ਪਤਾ ਲੱਗ ਜਾਂਦਾ।
ਬੰਦਾ ਉਦਾਂ ਨਹੀਂ ਮਰਦਾ, ਬੰਦੇ ਨੂੰ ਆ ਇਹੋ ਜਿਹੀਆਂ ਘਰਾਂ ਦੀਆਂ ਮਜਬੂਰੀਆਂ ਮਾਰ ਦਿੰਦੀਆਂ ਅੰਤਰੀਆਂ ਟੈਨਸ਼ਨਾਂ।
ਸਾਬੀ, ਨਵਾਂ ਸਿਆਪਾ ਪੈ ਗਿਆ ਈ।
ਕੀ ਹੋਇਆ ਮੰਮੀ? ਪੁਲਿਸ ਪਲਸ ਵਾਲਾ ਆ ਗਿਆ ਵਾ ਕੋਈ?
ਪੁਲਿਸ ਵਾਲਾ ਤਾਂ ਨਹੀਂ ਆਇਆ, ਉਹ ਤੇਰੀ ਭੂਆ ਵੱਡੀ ਆ ਗਈ ਆ।
ਹੈਂ?
ਆਹੋ।
ਹੋ, ਉਹ ਤੇ ਪੂਰੀ CID ਆ ਤੇ ਭੂਆ ਨੂੰ ਅੱਜ ਸਾਡਾ ਰਾਹ ਕਿੱਥੋਂ ਲੱਭ ਗਿਆ ਵਾ?
ਸੀ ਕੀ ਪਤਾ, ਉਹ ਤੇ ਜੀ ਆਇਆ ਮੇਰੇ ਨਾਲ ਬੋਲਣ ਡਈ, ਤੂੰ ਆਪਣੇ ਮੁੰਡੇ ਦੇ ਵਿਆਹ ਕਰ ਲਏ, ਮੈਨੂੰ ਸੱਦਿਆ ਨਹੀਂ, ਹੁਣ ਕਿੱਥੇ ਤੇਰਾ ਨਹੁੰ ਪੁੱਤ ਕੱਢ ਬਾਹਰ। ਮੈਂ ਤੈਨੂੰ ਤੇ ਬਾਹਰ ਕੱਢ ਲੂੰਗੀ, ਨਹੁੰ ਕਿੱਥੋਂ ਲਿਆਉਂਗੀ?
ਹਾਏ ਮੰਮੀ, ਕਿ ਆ ਤੇ ਪੰਗਾ ਨਵਾਂ ਪੈ ਗਿਆ ਵਾ। ਭੂਆ ਨੇ ਤੇ ਬੋਲਣ ਲੱਗਿਆ ਵੀ ਨਹੀਂ ਵੇਖਣਾ।
ਮੁਸੀਬਤ ਤੇ ਮੁਸੀਬਤ। ਅੱਗੇ ਕਿਹੜਾ ਵੇਖਣ ਡਈ ਕੁਛ? ਆਂਦੀ ਤੂੰ ਨਹੀਂ ਫੋਨ ਕਰਦੀ, ਆਂਢ ਗੁਆਂਢ ਤੇ ਸਾਰੇ ਫੋਨ ਕਰਕੇ ਸਾਰੇ ਦੱਸਦੇ ਹੀ ਆ ਮੈਨੂੰ ਜੋ ਕੁਛ ਕਰਦੀ ਆ ਤੂੰ।
ਕੀ ਕਰੀਏ ਮੰਮੀ ਹੁਣ ਫਿਰ, ਦੱਸੋ?
ਹੁਣ ਕੀ ਬਹਾਨਾ ਲਾਵਾਂਗੇ ਉਹਨੂੰ ਸੁੱਖ ਦਾ?
ਮੰਮੀ, ਇਦਾਂ ਕਹਿ ਦਿੰਦੇ ਆ ਵੀ ਆਪਾਂ ਪਿੰਡ ਛੱਡ ਕੇ ਆਏ ਆ ਉਹਨੂੰ।
ਪਿੰਡ ਛੱਡ ਕੇ ਨਹੀਂ ਆਏ, ਇਦਾਂ ਨਹੀਂ ਕਹਿਣਾ। ਉਹਨੇ ਕਹਿਣਾ ਤੁਸੀਂ ਕਿਉਂ ਛੱਡ ਕੇ ਆਏ ਪਿੰਡ, ਕੋਈ ਗੱਲ ਹੋਈ ਹੋਊਗੀ। ਤੈਨੂੰ ਪਤਾ ਨਿੱਕੀ ਨਿੱਕੀ ਗੱਲ ਦੀ ਕਨੂਹ ਕੱਢਦੀ ਆ। ਉਹਨੂੰ ਕਹਿਣਾ ਉਹਦੇ ਭਰਾ ਨੇ ਕਿਤੇ ਬਾਹਰ ਬੂਰ ਜਾਣਾ ਸੀ ਤੇ ਉਹ ਲੈ ਕੇ ਗਿਆ ਵਾ, ਤੇ ਲੈ ਆਵਾਂਗੇ ਕੱਲ ਪਰਸੋਂ ਨੂੰ ਜਾ ਕੇ।
ਤੁਸੀਂ ਕਹਿ ਤਾਂ ਨਹੀਂ ਦਿੱਤਾ ਵੀ ਅੰਦਰ ਆ?
ਮੈਂ ਨਹੀਂ ਕੁਛ ਵੀ ਕਿਹਾ, ਮੈਂ ਇੰਨਾ ਕਿਹਾ, ਮੈਂ ਕਿਹਾ ਕੋਈ ਨਹੀਂ, ਨੂੰਹ ਪੁੱਤ ਵੀ ਮਿਲਾ ਦਿੰਨੀ, ਚਾਹ ਪਾਣੀ ਪੀਓ। ਆਹ ਗੱਲ ਮੈਂ ਕਹੀ ਆ।
ਚਲੋ ਫਿਰ।
ਹੁਣ ਤੂੰ ਸੰਭਲ ਲਈ, ਕੋਈ ਮੂੰਹੋਂ ਨਾ ਗੱਲ ਨਿਕਲ ਜੇ।
ਨਹੀਂ ਕੱਢਦਾ ਮੂੰਹੋਂ ਗੱਲ।
ਚੱਲ ਸਾਬੀ, ਤੂੰ ਆਪਣੀ ਭੂਆ ਨੂੰ ਮਿਲ, ਮੈਂ ਚਾਹ ਬਣਾ ਲਿਆਵਾਂ।
ਚੱਲ ਆ ਜਾਓ ਫਿਰ।
ਆ ਜਾਨੀ ਮੈਂ।
ਸਤਿ ਸ਼੍ਰੀ ਅਕਾਲ ਭੂਆ ਜੀ, ਕੀ ਹਾਲ ਆ? ਠੀਕ ਆ?
ਠੀਕ ਹੈ ਭੂਆ ਤੇ ਠੀਕ ਹੀ ਆ, ਤੁਸੀਂ ਤਾਂ ਭੂਆ ਦਾ ਚੇਤਾ ਹੀ ਭੁਲਾਤਾ ਹੈ।
ਚੱਲ ਬੈਠੋ ਭੂਆ ਜੀ, ਚੇਤਾ ਕਾਹਤੋਂ ਭੁਲਾਉਣਾ ਵਾ, ਚੇਤਾ ਹੀ ਆ।
ਭੁਲਾਤਾ ਤੁਸੀਂ ਕਿ।
ਉਹ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ।
ਗੱਲ ਕਿਉਂ ਨਹੀਂ, ਗੱਲ ਆ।
ਚੱਲ ਅੱਜ ਤੇ ਆ ਹੀ ਗਏ ਨਾ ਫੇਰ ਵੀ।
ਦੋਰੇ ਕਰਾ ਲਏ ਆ ਤੇ ਸੱਦਿਆ ਇੱਕ ਵਾਰੀ ਵੀ ਨਹੀਂ।
ਆਹੋ ਭੂਆ ਜੀ, ਉਹ ਤੇ ਗੱਲ ਹੈਗੀ, ਉਹ ਤੇ ਮੰਮੀ ਨੂੰ ਚਾਹੀਦਾ ਸੀ ਨਾ।
ਨਹੀਂ ਤੇ ਮੰਮੀ ਨੇ ਕਿਹੜਾ ਯਾਦ ਕੀਤਾ ਮੈਨੂੰ? ਮੰਮੀ ਨੇ ਵੀ ਚੇਤਾ ਭੁਲਾਤਾ। ਮੰਮੀ ਨੇ ਆਖਿਆ ਚੱਲ ਮੁੱਕੀ ਆ ਤੇ ਮੁੱਕੀ ਰਹਿਣ ਦੇ।
ਉਹ ਨਹੀਂ ਨਹੀਂ, ਇਦਾਂ ਦੀ ਗੱਲ ਥੋੜੀ ਆ ਭੂਆ।
ਤੇ ਕਿਉਂ, ਹੋਰ ਕੀ?
ਦੱਸ, ਆਪਣਿਆਂ ਤੋਂ ਬਗੈਰ ਵੀ ਸਰ ਜਾਂਦਾ ਵਾ?
ਤੇ ਆਪਣੇ ਤੋਂ ਬਗੈਰ ਸਾਰ ਹੀ ਲਿਆ ਤੁਸੀਂ।
ਉਹ ਨਹੀਂ ਭੂਈ, ਇਦਾਂ ਦੀ ਨਹੀਂ ਗੱਲ।
ਨਹੀਂ ਨਹੀਂ, ਪਤਾ ਚੇਤਾ ਮੇਰਾ ਇੰਨਾ ਪੱਕਾ ਹੀ ਚੇਤਾ ਭੁਲਾਤਾ ਤੁਸੀਂ।
ਚੱਲ ਤੁਸੀਂ ਤੇ ਆ ਗਏ ਨਾ ਫਿਰ ਜੇ ਆਪਾਂ
ਮੈਂ ਤੇ ਆ ਹੀ ਜਾਣਾ ਸੀ, ਮੇਰੇ ਤਾਂ ਮਾਂ ਪਿਓ ਦਾ ਘਰ ਸੀ, ਮੈਂ ਤੇ ਆ ਹੀ ਜਾਣਾ ਸੀ, ਮੇਰੇ ਪਿਓ ਦੀ ਅੰਸਾ ਸੀ ਤੁਸੀਂ, ਮੈਂ ਤੇ ਆ ਹੀ ਜਾਣਾ ਸੀ।
ਹਾਂਜੀ ਭੂਆ ਜੀ।
ਹੈਂ? ਲਾਗੋਂ ਦੀ ਸ਼ੂਹ ਕਰਕੇ ਲੰਘ ਜਾਂਦਾ, ਕਿਤੇ ਆਂਦਾ ਨਹੀਂ ਵੀ ਮੇਰੀ ਵੀ ਭੂਆ ਦਾ ਘਰ ਹੈ, ਮੈਂ ਉੱਥੇ ਵੀ ਚੱਲ ਜਾਂ।
ਨਹੀਂ ਕੋਈ ਨਹੀਂ, ਆਉਂਦੇ ਆ ਆਪਾਂ ਕਿਸੇ ਦਿਨ, ਸਾਰੇ ਜਣੇ ਹੀ ਆਵਾਂਗੇ।
ਕਿੱਦਣ ਆਓਗੇ ਤੁਸੀਂ?
ਕੋਈ ਨਹੀਂ, ਕੱਢ ਲੈਨੇ ਕਿਸੇ ਦਿਨ ਟਾਈਮ।
ਹਾਂ।
ਹੁਣ ਤੁਸੀਂ ਤੇ ਰਹੋ ਹਾਂ 2 ਦਿਨ।
ਹਾਂ।
ਆਹ।
ਮੈਂ ਤੇ ਆ ਗਈ, ਮੈਂ ਤੇ ਰਹੂੰਗੀ ਹੁਣ ਦਿਹਾੜੀ।
ਆਹੋ, ਮੈਨੂੰ ਪਤਾ ਵਾ, ਰਹਿਣ ਹੀ ਆਉਂਦੇ ਹੁੰਦੇ ਤੁਸੀਂ।
ਆਹੋ, ਤੇ ਰਹਿਣੀ, ਮੈਂ ਤੇ 2 ਦਿਨ ਰਹਿ ਕੇ ਹੀ ਜਾਨੀ ਹੁੰਨੀ ਆ।
ਆਹੋ।
ਨਾ ਤੇ ਹੁਣ ਕਿੱਥੇ ਆ ਤੇਰੀ ਘਰ ਵਾਲੀ?
ਚੱਲ ਕੋਈ ਗੱਲ
ਉਹਨੂੰ ਵੀ ਮਿਲਾ ਮੈਨੂੰ।
ਘਰ ਵਾਲੀ ਦਾ ਨਾ ਭਰਾ ਨੇ ਜਾਣਾ ਸੀਗਾ ਬਾਹਰ।
ਤੇ ਕਿੱਥੇ ਆ ਉਹ?
ਉਹ ਫੇਰ ਪਿੰਡ ਗਈ ਆ ਤੇ ਭਰਾ ਲੈ ਗਿਆ ਸੀ ਆਣ ਕੇ।
ਲੈ, ਤੇ ਤੁਸੀਂ ਕਿਉਂ ਜਾਣ ਦਿੱਤੀ?
ਉਹ ਮੈਂ ਦੱਸਣ ਡਿਆ, ਉਹਦੇ ਭਰਾ ਦਾ ਵੀਜ਼ਾ ਆਇਆ ਸੀ ਤੇ ਉਹਨੇ ਜਾਣਾ ਸੀ ਬਾਹਰ, ਚਾਚੇ ਦੇ ਮੁੰਡੇ ਨੇ।
ਅੱਛਾ।
ਤੇ ਤਾਂ ਕਰਕੇ ਲੈ ਕੇ ਗਿਆ ਵਾ ਆਣ ਕੇ।
ਅੱਛਾ, ਤਾਂ ਗਈ ਆ?
ਹਾਂ।
ਕਿ ਗੁੱਸੇ ਨਾਰਾਜ਼ ਹੋ ਕੇ ਗਈ ਆ?
ਨਹੀਂ ਨਹੀਂ, ਗੁੱਸਾ ਹੀ ਨਾਰਾਜ਼ਗੀ ਕਾਹਦੀ ਆ?
ਹਾਂ।
ਨਾ ਨਾ, ਕੋਈ ਨਹੀਂ, ਗੁੱਸੇ ਨਾਰਾਜ਼ ਹੋ ਕੇ ਥੋੜੀ ਗਿਆ।
ਮੈਂ ਕਿਹਾ ਵੇਖੀਂ ਕਿਤੇ ਵੀ ਨਾ ਲੁਕਾ ਰੱਖਿਓ ਮੇਥੋਂ।
ਉਹ ਨਹੀਂ ਭੂਆ ਜੀ, ਲੁਕਾ ਕਾਹਤੋਂ ਰੱਖਣਾ ਵਾ?
ਰੱਖਦੇ ਜੇ ਤੁਸੀਂ, ਮਾਂ ਪੁੱਤ ਰਲੇ ਜੇ ਨਾ, ਚੇਤਾ ਭੁਲਾਇਆ ਨਾਲੇ ਤੇ ਨਾਲੇ ਮੇਰੇ ਲੜਦੇ ਵਹੁਟੀਆਂ ਨਾਲ। ਕਿੱਦਾਂ ਦਾ ਘੂਆਂ ਜਿਹਾ।
ਹਾਏ, ਮੈਨੂੰ ਤੇ ਉਹ ਆ, ਹੁਣ ਭੈਣ ਜੀ ਕਿਤੇ ਰਹਿ ਨਾ ਪਵੇ। ਇਹਨੇ ਤੇ ਸਾਡੀ ਚੰਗੀ ਰੇਲ ਬਣਾਉਣੀ ਮਾਂ ਪੁੱਤਾਂ ਦੀ। 36 ਸਵਾਲ ਕਰਨੇ ਆ, ਕਿੱਥੇ ਗਈ, ਕਿੱਦਾਂ ਗਈ, ਆਈ ਕਿਉਂ ਨਹੀਂ, ਲਿਆਓ ਜਾ ਕੇ। ਤੇ ਜਾਵਾਂਗੇ ਵੀ ਕਿੱਦਾਂ ਲੈਣ ਤੇ ਇਹਨੂੰ ਕਵਾਂਗੇ ਵੀ ਕੀ? ਇਹਨੇ ਤੇ ਆਖਣਾ ਵਾ ਨਹੀਂ ਜਾਂਦਾ ਤੇ ਸਾਬੀ ਚੱਲ, ਤੇਰੀ ਮਾਂ ਨਹੀਂ ਜਾਂਦੀ ਤੇ ਮੈਂ ਚੱਲ ਜਾਂਦੀ ਤੇਰੇ ਨਾਲ, ਲੈ ਆਉਨੇ ਆ।
ਉਹਨਾਂ ਨੂੰ ਕਵਾਂਗੇ, ਪਰ ਮੈਨੂੰ ਤੇ ਇਹੋ ਗੱਲ ਦਾ ਡਰ ਲੱਗਾ ਰਹਿੰਦਾ, ਭੈਣ ਜੀ ਰਵੇ ਨਾ ਤੇ ਚੰਗਾ ਵਾ। ਗੱਲ ਵੀ ਇਹੋ ਜਿਹੀ ਆ, ਝੱਟ ਕਹਿ ਦਿੰਦੀ ਮੂੰਹ ਤੇ। ਗੱਲ ਕਹਿਣ ਲੱਗੀ ਸੋਚਦੀ ਵਿਚਾਰਦੀ ਵੀ ਨਹੀਂ ਕੀ ਕਹਿਣਾ ਕੀ ਨਹੀਂ ਕਹਿਣਾ। ਮੈਨੂੰ ਤੇ ਵਾਧੂ ਦੀ ਟੈਨਸ਼ਨ ਪਈ ਰਹਿੰਦੀ, ਪਤਾ ਨਹੀਂ ਕਿਉਂ ਇੰਨੀਆਂ ਟੈਨਸ਼ਨਾਂ ਰੱਬਾ ਮੇਰੇ ਤਰੀ ਭਰਤੀਆਂ ਤੂੰ। ਇੰਨੀਆਂ ਟੈਨਸ਼ਨਾਂ ਵੀ ਨੀ ਰੱਬਾ ਕਿਸੇ ਨੂੰ ਦੇਣੀਆਂ ਚਾਹੀਦੀਆਂ ਜਿੰਨੀਆਂ ਮੈਨੂੰ ਦੇਤੀਆਂ ਤੂੰ।
ਤੇ ਤੁਹਾਨੂੰ ਤੇ ਉਤਰਾ ਵੀ ਚੇਤਾ ਨਾ ਆਇਆ, ਤੇ ਜਦੋਂ ਦਾ ਤੁਹਾਡਾ ਪਿਓ ਘਰੋਂ ਗਿਆ ਤੁਸੀਂ ਤੇ ਮੇਰਾ ਚੇਤਾ ਹੀ ਭੁਲਾਤਾ। ਉਹ ਮੇਰੇ ਕੋਲ ਤੀਜੇ ਦਿਨ ਜਾਂਦਾ ਸੀ, ਹਫ਼ਤੇ 'ਚ ਦੋ ਗੇੜੇ ਵੀ ਲਾ ਲੈਂਦਾ ਸੀ।
ਹਾਂਜੀ ਹਾਂਜੀ ਭੂਆ ਜੀ।
ਹੈਂ, ਤੇ ਤੁਸੀਂ ਤਾਂ ਬਹੁਤੇ ਬਿਜੀ ਹੋ ਗਏ ਨਾ ਹੁਣ, ਤੁਸੀਂ ਤੇ ਚੇਤਾ ਭੁਲਾ ਛੱਡਿਆ ਮੇਰਾ। ਹੁਣ ਮੇਰੇ ਪੋਤੀ ਹੋਈ ਤਾਂ ਨਾ ਗਏ, ਪੋਤਾ ਹੋਇਆ ਤਾਂ ਨਾ ਗਏ, ਅਗਲੀਆਂ ਨੋਹਾਂ ਰਾਣੀਆਂ ਮੈਨੂੰ ਗੱਲਾਂ ਕਰਦੀਆਂ ਵੀ ਤੇਰਾ ਕੋਈ ਪਿੱਛੋਂ ਵੜਦਾ ਹੀ ਨਹੀਂ।
ਕੋਈ ਨਹੀਂ ਹੁਣ ਭੂਆ ਜੀ, ਹੁਣ ਟਾਈਮ ਕੱਢ ਕੇ ਆਵਾਂਗੇ, ਕੋਈ ਨਹੀਂ ਸਾਰੇ ਜਾਣੇ।
ਲਓ ਭੈਣ ਜੀ ਚਾਹ ਪੀਓ।
ਚਾਹ ਤੇ ਹੁਣ ਮੈਂ ਪੀ ਲੈਣੀ ਜਿਹੜੀ ਆ ਗਈ ਆ।
ਨਹੀਂ ਗੁੱਸਾ ਕਰੀਦਾ, ਕੋਈ ਨਹੀਂ ਆਵਾਂਗੇ, ਆਉਣਾ ਕਿਉਂ ਨਹੀਂ ਆ?
ਗੁੱਸਾ ਮੈਨੂੰ ਤੁਹਾਡੇ ਤੇ ਹੀ ਆਉਣਾ ਵਾ।
ਕੋਈ ਨਹੀਂ ਕੱਢ ਲਾ, ਮੈਂ ਅੱਗੇ ਵੀ ਕਿਹਾ ਨਾ ਭੈਣ ਜੀ ਕੱਢ ਲਾ ਗੁੱਸਾ ਜਿਹੜਾ ਕੱਢਣਾ ਵਾ।
ਕਿਹਦੇ ਤੇ ਆਉਣਾ ਵਾ ਗੁੱਸਾ?
ਚਲੋ ਜਿੱਥੇ ਮੇਰੀ ਗਲਤੀ, ਮੈਂ ਗਲਤੀ ਮੰਨਣ ਡਈ ਆ, ਹਾਂ ਮੇਰੀ ਗਲਤੀ ਆ।
ਹਾਂ, ਗੁਆਂਢੀਆਂ ਤੇ ਥੋੜਾ ਗੁੱਸਾ ਆਉਣਾ ਮੈਨੂੰ, ਤੁਹਾਡੇ ਤੇ ਹੀ ਆਉਣਾ।
ਕੋਈ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਆਪਣੇ ਭੈਣ ਭਰਾ ਤੇ ਗੁੱਸਾ ਨਿਕਲਦਾ ਵਾ।
ਚਾ ਮੰਮੀ ਕੁਰਸੀ ਫੜ ਲਿਆਓ, ਤੁਸੀਂ ਚਾਹ ਪੀਓ ਬਹਿ ਕੇ। ਫੜੋ ਭੂਆ ਜੀ ਚਾਹ ਤੇ ਲਾਓ। ਫੜੋ। ਵੀਰ ਹੋਣੀ ਠੀਕ ਠਾਕ ਆ?
ਹਾਂ ਵੀਰ ਠੀਕ ਆ, ਸਾਰੇ ਠੀਕ ਆ।
ਨਿੱਕੇ ਨਿੱਕੇ ਨਿਆਣੇ?
ਤੁਸੀਂ ਮੇਰਾ ਚੇਤਾ ਭੁਲਾਤਾ ਤੇ ਤਰਸ ਗਏ ਮੇਰੇ ਜੀਆ ਜੰਤ ਤੁਹਾਨੂੰ
ਮੈਂ ਬਾਰ ਬਾਰ
ਕੋਈ ਨਹੀਂ ਆਉਂਦੇ ਭੂਆ ਜੀ।
ਵੀ ਕਦੋਂ ਸਾਡੇ ਘਰ ਆਉਣਗੇ ਮੰਮੀ, ਕਦੋਂ ਆਉਣਗੇ ਦਾਦੀ, ਕਦੋਂ ਆਉਣਗੇ? ਉਹ ਤੇ ਕੋਈ ਵੀ ਨਹੀਂ ਆਉਂਦਾ।
ਕੋਈ ਨਹੀਂ ਕੋਈ ਨਹੀਂ ਭੈਣ ਜੀ, ਜ਼ਰੂਰ ਆਵਾਂਗੇ, ਆਉਣਾ ਕਿਉਂ ਨਹੀਂ ਆ? ਹੁਣ ਤੇ ਤੁਸੀਂ ਰਿਓ ਨਾ।
ਹੁਣ ਤਾਂ ਮੈਂ ਰਹੂੰਗੀ, ਆਈ ਆ ਤੇ ਦੋ ਦਿਨ ਰਹੂੰਗੀ।
ਆਹੋ ਰਿਓ ਦੋ ਦਿਨ, ਵਾਵਾ ਜੀ ਲੱਗਾ ਰਹਿੰਦਾ।
ਮੈਂ ਤਾਂ ਅੱਗੇ ਵੀ ਦੋ ਦਿਨ ਰਹਿ ਕੇ ਹੀ ਜਾਂਦੀ ਹਾਂ।
ਕੋਈ ਨਹੀਂ ਮੰਮੀ, ਫਿਰ ਦੋਵਾਂ ਦਿਨਾਂ ਤੱਕ ਮੈਂ ਹੀ ਛੱਡਣ ਜਾਊਂ ਹੁਣ ਭੂਆ ਨੂੰ।
ਤੇ ਤੁਸੀਂ ਵੀ ਆ ਜਾਇਆ ਕਰੋ ਹੁਣ, ਹੁਣ ਹੀ ਚੇਤਾ ਕਰ ਲਓ।
ਆਹੋ ਚੱਲ ਕੋਈ ਨਹੀਂ।
ਨਹੀਂ ਭੂਆ ਜੀ, ਹੁਣ ਕੋਈ ਨਹੀਂ, ਟਾਈਮ ਕੱਢ ਕੇ ਆਉਂਦੇ ਆ, ਮੈਂ ਸੁੱਖ ਨੂੰ ਵੀ ਨਾਲ ਲੈ ਕੇ ਆਵਾਂਗੀ।
ਉਹਨੂੰ ਵੀ ਲਿਆਈ ਨਾਲ, ਵਹੁਟੀ ਨੂੰ ਵੀ।
ਵੇਖ ਲਓ ਮੰਮੀ, ਮਾਵਾਂ ਮਾਵਾਂ ਹੀ ਹੁੰਦੀਆਂ ਤੇ ਸੱਸਾਂ ਸੱਸਾਂ ਹੀ।
ਪੁੱਤ ਕਈ ਤੇ ਸੱਸਾਂ ਵੀ ਮਾਵਾਂ ਹੀ ਬਣ ਕੇ ਰਹਿੰਦੀਆਂ, ਮੇਰੀ ਸੱਸ ਕਿਤੇ ਮਾਵਾਂ ਨਾਲੋਂ ਵੱਧ ਕੇ ਧੀਏ।
ਪਰ ਮੰਮੀ ਮੇਰਾ ਤਾਂ ਨਹੀਂ ਨਾ ਹੁਣ ਯਕੀਨ ਵੀ ਸੱਸ ਤੇ ਰਹਿ ਗਿਆ ਵੀ ਸੱਸ ਕੋਈ ਦੁਨੀਆ ਤੇ ਚੰਗੀ ਵੀ ਹੋਊਗੀ।
ਕੋਈ ਚੰਗੀਆਂ ਵੀ ਹੁੰਦੀਆਂ ਜਿਹੜੀਆਂ ਆਪਣੀਆਂ ਨੂੰਹਾਂ ਨੂੰ ਵੀ ਧੀਆਂ ਬਣਾ ਲੈਂਦੀਆਂ ਪੁੱਤ।
ਮੰਮੀ ਮੈਨੂੰ ਤਾਂ ਉੱਤੋਂ ਉੱਤੋਂ ਹੀ ਧੀ ਪੁੱਤ ਕਰਦੀ ਰਹੀ।
ਹੂੰ।
ਕਦੀ ਉਹਨੇ ਮੰਮੀ ਮੈਨੂੰ ਮਾਰਨ ਦੀਆਂ ਧਮਕੀਆਂ ਤੇ ਕਦੀ ਕੁਛ ਤੇ ਕਦੀ ਕੁਛ। ਮੈਂ ਤੇ ਹੋਰ ਮੰਮੀ ਮੈਂ ਤਾਂ ਉੱਥੋਂ ਨਰਕ ਚੋਂ ਹੀ ਨਿਕਲੀ ਹਾਂ।
ਇੱਥੇ ਤੱਕ ਨੌਬਤ ਕਰ ਲਈ ਸੀ ਉਹਨੇ।
ਮੈਨੂੰ ਨਾ ਮੰਮੀ ਹੁਣ ਉੱਥੇ ਤੂੰ ਕਹਿ ਦੀ ਜਾਣ ਨੂੰ ਤੇ ਨਾ ਮੈਂ ਜਾਣਾ ਹੀ ਓ।
ਨਹੀਂ ਪੁੱਤ, ਮੈਂ ਕਿਉਂ ਕਹਿਣਾ ਆਪਣੀ ਧੀ ਨੂੰ ਕਿਤੇ ਏਡੇ ਜ਼ਾਲਮਾਂ ਦੇ ਗਾੜੀ ਘਲਾਉਣੀ ਮੈਂ ਕਦੀ ਵੀ ਨਾ।
ਏਦਾਂ ਠੰਡ ਪਈ ਮੇਰੀ ਧੀ ਨੂੰ?
ਹਾਂ ਮੰਮੀ, ਬੜਾ ਸਕੂਨ ਜਿਹਾ ਮਿਲਣ ਡਿਆ ਜੇ। ਜਦੋਂ ਦੀ ਮੰਮੀ ਮੈਂ ਆਈ ਮੈਨੂੰ ਤੇ ਉਦੋਂ ਦੀ ਸੱਚੀ ਕੀ ਹੁਣ ਮੰਮੀ ਤੈਨੂੰ ਵੀ ਮੈਂ ਦੱਸਾਂ।
ਪੁੱਤ ਨਾ ਬਾਰ-ਬਾਰ ਉਹਦਾ ਨਾਂ ਲੈ, ਨਾ ਸੋਚ ਮੇਰੀ ਧੀ। ਇੰਨਾ ਸੋਚੀ ਜਾਏਗੀ ਤੇ ਐਵੇਂ ਬਿਮਾਰ ਹੋ ਕੇ ਤੇ ਬਵੇਂਗੀ। ਕੀ ਹਾਲ ਬਣਾਤਾ ਮੇਰੀ ਧੀ ਦਾ ਕਿਤੇ। ਏਦਾਂ ਮਸਾਜ ਕਰੀਏ ਨਾ ਤੇ ਸੌ ਟੈਨਸ਼ਨਾਂ ਦੂਰ ਹੁੰਦੀਆਂ ਵਾ, ਨਾਲੇ ਉਹ ਆ।
ਤੇ ਮੰਮੀ ਮਾਂ ਦੇ ਹੱਥ ਲੱਗਣ ਡੇ ਸਿਰ ਨੂੰ ਤੇ ਟੈਨਸ਼ਨਾਂ ਤੇ ਆਪੇ ਦੂਰ ਹੋ ਜਾਣੀਆਂ ਵਾ।
ਉਹ
ਖਾਧੀ ਭੈਣ ਰੋਟੀ?
ਹਾਂ ਸਹਿਲ, ਖਾਧੀ ਆ।
ਰੋਟੀ ਖਵਾ ਲਈ ਆ ਕਿ ਟੈਨਸ਼ਨ ਹੀ ਬੜੀ ਲਈ ਜਾਂਦੀ ਹੈ। ਮੈਂ ਕਿਹਾ ਟੈਨਸ਼ਨ ਨਾ ਲੈ ਹੁਣ ਤੂੰ, ਟੈਨਸ਼ਨ ਫਰੀ ਰਹੋ। ਅੱਗੇ ਬਥੇਰਾ ਕਸ਼ਟ ਵੇਖ ਲਿਆ ਉੱਥੇ।
ਭੈਣ ਟੈਨਸ਼ਨ ਨਾ ਲੈ, ਜਦੋਂ ਅਸੀਂ ਤੇਰੇ ਨਾਲ ਸਾਰੇ ਜਾਣੇ ਖਲੋਤੇ ਆ।
ਆਹੋ ਉਹ ਤੇ ਹੈਗਾ ਸਹਿਲ, ਮੈਨੂੰ ਵੀ ਪਤਾ ਹੀ ਆ, ਪਰ ਫਿਰ ਵੀ ਗੱਲਾਂ ਹੀ ਦਿਮਾਗ ਚੋਂ ਨਹੀਂ ਜਾਣ ਡੀਆਂ ਵੀ ਕੀ ਬਣਦਾ ਰਿਹਾ ਉੱਥੇ ਮੇਰੇ ਨਾਲ ਤੇ ਕੀ ਨਹੀਂ।
ਚੱਲ ਕੋਈ ਨੀ, ਹੁਣ ਨਾ ਟੈਨਸ਼ਨ ਲੈ, ਅਸੀਂ ਨਾਲ ਹੀ ਆ, ਕੋਈ ਨੀ ਆਉਣਗੇ ਤੇ ਵੇਖ ਲਾਂਗੇ ਉਹਨਾਂ ਨੂੰ।
ਮੰਮੀ ਅਖਬਾਰਾਂ 'ਚ ਅੱਗੇ ਪੜ੍ਹੀਦਾ ਹੁੰਦਾ ਸੀ ਹਨਾ, ਨਹੁੰ ਸਾੜਤੀ ਤੇਲ ਪਾ ਕੇ ਦਾਜ ਨੂੰ ਏਦਾਂ। ਮੈਂ ਨਾ ਐਵੇਂ ਮੰਮੀ ਝੂਠੀਆਂ ਖਬਰਾਂ ਛਾਪ ਦਿੰਦੇ, ਏਦਾਂ ਨੀ ਕੁਛ ਵੀ ਹੁੰਦਾ।
ਮੈਂ ਨੀ ਸ਼ੁਕਰ ਵਾ ਧੀਏ, ਕਿਤੇ ਇਹੋ ਜਿਹਾ ਕਦਮ ਨਹੀਂ ਉਹਨਾਂ ਨੇ ਚੁੱਕ ਲਿਆ।
ਕਦੀ ਕੋਈ ਆ ਜਾਣੀ ਆ, ਇਹ ਸੱਸ ਨਹੁੰ ਰੋਟੀ ਨੀ ਪੁੱਛਦੀ ਤੇ ਉੱਤੋਂ ਉਹਨੂੰ ਮਾਰਤਾ।
ਹਾਏ।
ਮੈਂ ਨਾ ਮੰਮੀ ਇਹੋ ਜਿਹੇ ਕਦੇ ਹੁੰਦੇ ਤੇ ਹੁਣ ਮੇਰੇ ਨਾਲ ਹੋਈ ਬੀਤੀ ਤੇ ਮੰਮੀ ਹੁਣ ਮੈਨੂੰ ਪਤਾ ਲੱਗਣ ਡਿਆ ਈ।
ਵਿੱਚ ਵਿੱਚ ਪੁੱਤ ਜ਼ਾਲਮ ਦੁਨੀਆ ਹੈਗੀ ਵੀ ਆ, ਚੰਗੇ ਵੀ ਆ ਤੇ ਮਾੜੇ ਵੀ ਆ।
ਸਹੀ ਆ ਬਿਲਕੁਲ। ਸਹਿਲ ਕੀ ਕਰਦਾ ਆ?
ਕੋਈ ਨੀ, ਪੱਠੇ ਪੁੱਠੇ ਪਾਉਣ ਵਾਲਾ ਸੀ, ਉਹ ਪਾ ਕੇ ਆਇਆ ਜੀ।
ਹਾਂ ਤੇ ਉਹਨਾਂ ਨੂੰ ਸੱਦ ਲੈਣਾ ਸੀ ਮੰਮੀ, ਵਿਚਾਰੇ ਜਿਹੜੇ ਨਾਲ ਗਏ ਉਹਨਾਂ ਨੂੰ ਚਾਹ ਪਾਣੀ ਪਿਆਲਦੇ ਹਾਂ।
ਨਹੀਂ ਭੈਣ, ਉਹਨਾਂ ਰੈਲੀ ਤੇ ਜਾਣਾ ਸੀ, ਉਹ ਤੇ ਖਲੋਤੇ ਨੀ 2 ਮਿੰਟ ਵੀ ਜੇ। ਮੈਂ ਤਾਂ ਕਹਿਣਾ ਸਗੋਂ ਚਾਹ ਪੀ ਲਓ।
ਅੱਛਾ। ਆਹੋ ਕਹਿਣ ਤੇ ਡਏ ਸੀ, ਪਰ ਮੇਰਾ ਇੰਨਾ ਧਿਆਨ ਨਹੀਂ ਗਿਆ ਉਦੋਂ।
ਕੋਈ ਨੀ, ਫੇਰ ਕਿਸੇ ਦਿਨ ਬਾਹਰੋਂ ਖਵਾ ਲਿਆਉਂਗਾ ਉਹਨਾਂ ਨੂੰ ਖੜ ਕੇ ਨਾਲ।
ਹਾਂ ਇੰਨਾ ਹੀ ਬੜਾ ਹੁੰਦਾ ਹਨਾ ਮੰਮੀ, ਕੋਈ ਨਾਲ ਤੁਰ ਪਏ।
ਹੋਰ
ਅੱਧੀ ਵਾਰ ਤੇ ਤੁਰ ਪੈਂਦੇ ਨਾਲ।
ਹਾਂ।
ਕੌਣ ਕੌਣ ਗਿਆ ਸੀ ਸਹਿਲ ਨਾਲ?
ਤਾਈ ਜੀ ਉਹੀ ਇੱਕ ਗੁਰਸੇਵਕ ਸੀਗਾ ਤੇ ਇੱਕ ਅਰਮਾਨ ਸੀ ਤੇ ਇੱਕ ਉਹ ਆਪਣਾ ਗੁਰਦੇਵ ਸੀਗਾ।
ਹੂੰ। ਠੀਕ। ਠੀਕ।
ਹਾਂਜੀ।
ਹਾਂ ਮੰਮੀ ਚਾਰ ਪੰਜ ਜਾਣੇ ਹੈਗੇ ਸੀਗੇ, ਸੇਠੀ ਵੀ ਸੀ ਨਾਲ ਮੰਮੀ।
ਅੱਛਾ।
ਹਾਂ ਉਹ ਵੀ ਨਾਲ ਹੀ ਗਿਆ ਸੀ।
ਇਹ ਵੀ ਗਿਆ ਸੀਗਾ?
ਹਾਂ ਉਹ ਵੀ ਗਿਆ ਸੀ।
ਚੱਲ ਚੰਗਾ ਪੁੱਤ, ਚੰਗਾ ਕੀਤਾ ਸਾਰੇ ਜਣੇ ਗਏ, ਚਲੋ ਲੈ ਆਏ ਤੈਨੂੰ ਮੈਨੂੰ ਤੇ ਇੰਨਾ ਹੀ ਬੜਾ ਵਾ ਕਿ ਤੂੰ ਆ ਗਿਆ ਵਾ।
ਮੰਮੀ ਤੁਸੀਂ ਘਲਾਇਆ ਸੀ ਇਹਨਾਂ ਨੂੰ?
ਇਹ ਪੁੱਤ ਆਪ ਹੀ ਗਿਆ, ਮੈਨੂੰ ਤੇ ਇਹਨੇ ਦੱਸਿਆ ਵੀ ਨਹੀਂ ਸੀਗਾ ਕਿ ਅਸੀਂ ਚੱਲੇ ਆ।
ਅੱਛਾ। ਚੱਲ ਕੋਈ ਨੀ ਮੰਮੀ।
ਹਾਂ, ਇਹ ਮੈਨੂੰ ਆਂਦਾ ਸੀ ਕਿ ਤਾਈ ਜੀ ਤੁਸੀਂ ਇੰਨਾ ਰੋਣ ਡੇ ਜੇ, ਇੰਨਾ ਫਿਕਰ ਕਰਨ ਡੇ ਜੇ ਤੇ
ਮੰਮੀ ਪਰ ਮੇਰੀ ਗੱਲ ਸੁਣੋ, ਜਿੱਥੋਂ ਤੱਕ ਮੇਰੀ ਗੱਲ ਸੁਣੋ, ਪਰ ਮੰਮੀ ਮੈਂ ਏਦਾਂ ਨਹੀਂ ਛੱਡਣਾ ਉਹਨਾਂ ਨੂੰ।
ਹਾਂ।
ਪੁਲਿਸ ਕੇਸ ਕਰਨਾ ਹੀ ਮੈਂ ਹੁਣ।